ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਮਾਈਨਿੰਗ ਦੇ ਮੁੱਦੇ ਨੂੰ ਲੈ ਕੇ ਵਿਰੋਧੀ ਲਗਾਤਾਰ ਸੂਬਾ ਸਰਕਾਰ ਨੂੰ ਘੇਰ ਰਹੇ ਨੇ। ਖਾਸ ਤੌਰ ਦੇ ਉੱਤੇ ਕਾਂਗਰਸੀ ਲੀਡਰ ਤੇ ਬਿਕਰਮ ਸਿੰਘ ਮਜੀਠੀਆ ਹੋਰੀਂ ਵੀ ਕੋਈ ਵੀ ਮੌਕਾ ਹੱਥੋਂ ਜਾਣ ਨਹੀਂ ਦਿੰਦੇ ਤੇ ਇਸੇ ਦੇ ਚੱਲਦਿਆਂ ਹੁਣ ਪ੍ਰਗਟ ਸਿੰਘ ਤੇ ਸੁਖਪਾਲ ਸਿੰਘ ਖਹਿਰਾ ਜੋ ਕਾਂਗਰਸ ਦੇ ਲੀਡਰ ਨੇ, ਉਹਨਾਂ ਨੇ ਕਈ ਮੁੱਦੇ ਚੁੱਕੇ ਨੇ ਮਾਈਨਿੰਗ ਨਾਲ ਜੁੜੇ ਹੋਏ। ਪ੍ਰਗਟ ਸਿੰਘ ਹੋਰਾਂ ਨੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਸਾਂਝੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜਲੰਧਰ ਦੇ ਇਲਾਕੇ ਦੇ ਵਿੱਚ ਨਾਜਾਇਜ਼ ਮਾਈਨਿੰਗ ਧੜੱਲੇ ਨਾਲ ਚੱਲ ਰਹੀ ਹੈ। ਤੇ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਨੇ ਇੱਕ ਵੀਡੀਓ ਵੀ ਸਾਂਝੀ ਕੀਤੀ ਹੈ ਤੇ ਉਸ ਵੀਡੀਓ ਦੇ ਵਿੱਚ ਪਿੰਡ ਦੇ ਲੋਕ ਨਾਜਾਇਜ਼ ਮਾਈਨਿੰਗ ਦੀ ਗੱਲ ਕਰਦੇ ਹੋਏ ਦਿਖਾਈ ਦੇ ਰਹੇ ਨੇ। ਕਹਿੰਦੇ ਸਾਡੇ ਨੇੜੇ ਘਰ ਨੇ, ਸਾਡੇ ਘਰਾਂ ਨੂੰ ਵੀ ਖਤਰਾ ਬਣਿਆ ਹੋਇਆ ਹੈ। ਤੇ ਇਹ ਇਲਾਕਾ ਜੋ ਦੱਸਿਆ ਜਾ ਰਿਹਾ ਹੈ ਚਾਂਦਪੁਰ ਬੇਲਾ ਇਲਾਕਾ ਹੈ, ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਪੈਂਦਾ ਹੈ। ਤਾਂ ਇਸ ਕਰਕੇ ਸੁਖਪਾਲ ਸਿੰਘ ਖਹਿਰਾ ਨੇ ਸਵਾਲ ਖੜੇ ਕੀਤੇ ਨੇ ਕਿਉਂਕਿ ਉੱਥੋਂ ਹੀ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਵੀ ਨੇ। ਉਹਨਾਂ ਨੇ ਹਰਜੋਤ ਬੈਂਸ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਨੇ, ਸੂਬਾ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਾਰਗੁਜ਼ਾਰੀ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਨੇ।
ਹਾਂਜੀ, ਇਸ ਜਗ੍ਹਾ ਜਿੱਥੇ ਅਸੀਂ ਖੜੇ ਪਿੰਡ ਚੰਦਪੁਰ ਵੇਲਾ, ਤਹਿਸੀਲ ਅਨੰਦਪੁਰ ਸਾਹਿਬ ਹੈ ਜੀ। ਇਹ ਹੈਗਾ ਸਤਲੁਜ ਦਰਿਆ ਜੀ, ਜਿੱਥੇ ਡੀਸਿਲਟਿੰਗ ਦੇ ਨਾਂ ਤੇ ਨਜਾਇਜ਼ ਮਾਈਨਿੰਗ ਹੋ ਰਹੀ ਹੈ ਜੀ। ਤੇ ਇਹਦੇ ਤੇ ਆਲਰੇਡੀ ਜਿਹੜੀ ਇਹ ਜਿੱਥੇ ਮਾਈਨਿੰਗ ਕਰ ਰਹੇ ਜੀ, ਇਹ ਤੇ ਜੀ ਰਫਟ ਨੰਬਰ 28 ਮਿਤੀ 19/9/2011 ਨੂੰ ਜੀ ਇਹਦੇ ਤੇ ਅਸੀਂ ਸਟੇ ਕਰਾਈ ਹੋਈ ਹੈ ਜੀ। ਠੀਕ ਹੈ ਜੀ। ਤੇ ਉਹ ਤੋਂ ਬਾਅਦ ਇਹ ਫਿਰ ਵੀ ਇੱਥੇ ਜਿਹੜੀ ਹੈਗੀ ਨਜਾਇਜ਼ ਮਾਈਨਿੰਗ ਕਰ ਰਹੇ। ਠੀਕ ਹੈ ਜੀ। ਆਹ ਸਾਹਮਣੇ ਸਾਡੇ ਘਰ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋ।
ਦੱਸ ਦਈਏ ਕਿ ਨਜਾਇਜ਼ ਮਾਈਨਿੰਗ ਦਾ ਮਾਮਲਾ ਕਾਫੀ ਭਖਿਆ ਹੋਇਆ ਹੈ, ਹਾਈ ਕੋਰਟ ਤੱਕ ਵੀ ਇਹ ਮਾਮਲਾ ਪਹੁੰਚ ਚੁੱਕਿਆ ਹੈ। ਪਰ ਇਸ ਨੂੰ ਲੈ ਕੇ ਸਰਕਾਰ ਕਿਸ ਤਰ੍ਹਾਂ ਦੇ ਬਿਆਨ ਦਿੰਦੀ ਹੈ ਉਹ ਵੀ ਤੁਹਾਡੇ ਸਾਹਮਣੇ ਨੇ, ਵਿਰੋਧੀ ਉਹਨਾਂ ਨੂੰ ਕਿਸ ਤਰ੍ਹਾਂ ਘੇਰਦੇ ਨੇ ਉਹ ਵੀ ਤੁਸੀਂ ਸਭ ਜਾਣਦੇ ਹੋ, ਪਰ ਮੁੱਦਾ ਆਪਣੇ ਆਪ ਦੇ ਵਿੱਚ ਅਹਿਮ ਹੈ।
ਪੰਜਾਬ ਸਰਕਾਰ ਦੀ ਪਾਲਿਸੀ ਹੈ ਜੀ, ਉਹ ਵੀ ਇੱਥੋਂ ਦਿਖਾਉਂਗੇ। ਜਿਹੜੀ ਪੰਜਾਬ ਸਰਕਾਰ ਦੀ ਪਾਲਿਸੀ ਹੈ ਜੀ ਡੀਸਿਲਟਿੰਗ ਵਾਸਤੇ ਇਸ ਟਾਈਮ ਜਿਹੜੀ ਆਈ ਹੋਈ ਹੈ। ਠੀਕ ਹੈ ਜੀ। ਤੇ ਇਹਦੇ ਵਿੱਚ 919 ਨੰਬਰ ਜਿਹੜਾ ਪੇਜ ਹੈ ਜੀ, ਠੀਕ ਹੈ ਜੀ, ਤੇ F number ਹੈ ਜੀ। ਇਹਦੇ ਮੁਤਾਬਕ ਜਿਹੜੀ ਡੀਸਿਲਟਿੰਗ ਹੈ ਉਹ ਪਾਣੀ ਦੇ ਵਿੱਚੋਂ ਨਹੀਂ ਹੋ ਸਕਦੀ। ਠੀਕ ਹੈ ਜੀ। ਪਰ ਫਿਰ ਵੀ ਇੱਥੇ ਇਹ ਜਿਹੜੇ ਡੀਸਿਲਟਿੰਗ ਦੇ ਨਾਂ ਤੇ ਨਜਾਇਜ਼ ਮਾਈਨਿੰਗ ਕਰਿਆ ਕਰਦੇ। ਜੇ ਕੋਈ ਇਹਦੇ ਮੂਹਰੇ ਆਂਦਾ ਹੈ ਤਾਂ ਉਹਨੂੰ ਚੱਕ ਕੇ ਅੰਦਰ ਕਰ ਦਿੰਦੇ ਤੇ ਜਾਂ ਫਿਰ ਧਮਕੀ ਦੇ ਕਿ ਤੁਹਾਡੇ ਤੇ ਪਰਚੇ ਹੋ ਜੂਗੇ। ਠੀਕ ਹੈ ਜੀ। ਤੇ ਆਹ ਸਾਹਮਣੇ ਤੁਸੀਂ ਇੱਧਰ ਦੇਖ ਸਕਦੇ ਹੋ ਜਿਹੜੇ ਵੀ ਹੈ, ਇੱਥੇ ਸਾਡੇ ਬਿਲਕੁਲ ਸਾਹਮਣੇ ਘਰ ਹੈ, ਇੱਕ ਕਿੱਲਾ ਛੱਡ ਕੇ। ਤੇ ਪਾਣੀ ਹਜੇ ਭਾਜੀ ਬਰਸਾਤ ਆਈ ਨਹੀਂ ਹੈ, ਬਰਸਾਤ ਤੋਂ ਪਹਿਲਾਂ ਹੀ ਦੇਖ ਲਓ ਉਹ ਹੁਣੇ ਢਾਹ ਲੱਗਣੀ ਸ਼ੁਰੂ ਹੋ ਗਈ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਨਾ ਜੀ। ਤੇ ਆਹ ਜਿਹੜੀਆਂ ਪਹਿਲੇ ਪੁਰਾਣੀਆਂ ਠੋਕਰਾਂ ਲੱਗੀ ਤੇ।
ਪੰਜਾਬ ਦੇ ਲੋਕਾਂ ਨੂੰ ਇਹ ਕਿਹਾ ਗਿਆ ਸੀਗਾ ਕਿ ਤੁਹਾਨੂੰ ਰੇਤਾ ਤੇ ਬਜਰੀ ਸਸਤਾ ਮਿਲੇਗਾ, ਤੁਸੀਂ ਉੱਥੇ ਆਪਣਾ ਟਰਾਲੀ ਟਰੈਕਟਰ ਲੈ ਕੇ ਜਾਓਗੇ, ਘੱਟ ਰੇਟ ਦੇ ਉੱਤੇ ਤੁਹਾਨੂੰ ਰੇਤਾ ਮਿਲੇਗਾ, ਆਪਣੇ ਘਰ ਲਿਆ ਸਕਦੇ ਹੋ। ਤੇ ਜੇਕਰ ਤੁਹਾਡੇ ਕੋਲ ਵਹੀਕਲ ਦਾ ਪ੍ਰਬੰਧ ਨਹੀਂ ਤਾਂ ਵਹੀਕਲ ਦਾ ਪ੍ਰਬੰਧ ਵੀ ਕੀਤਾ ਜਾਵੇਗਾ। ਪਰ ਜ਼ਮੀਨੀ ਹਕੀਕਤ ਕੁਝ ਹੋਰ ਹੀ ਹੈ, ਨਜਾਇਜ਼ ਮਾਈਨਿੰਗ ਚੱਲ ਰਹੀ ਹੈ। ਇਲਾਕਾ ਵਾਸੀ ਖੁਦ ਆਪਣੇ ਮੂੰਹੋਂ ਦੱਸਦੇ ਹੋਏ ਦਿਖਾਈ ਦੇ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਇਸ ਮੁੱਦੇ ਦੇ ਉੱਤੇ ਆਮ ਆਦਮੀ ਪਾਰਟੀ ਦੇ ਲੀਡਰ, ਨੁਮਾਇੰਦੇ ਤੇ ਜਾਂ ਫਿਰ ਸਰਕਾਰ ਕੀ ਪ੍ਰਤੀਕਰਮ ਦਿੰਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।